Ready, start. ਕਿਸੇ ਵੀ ਦੇਸ਼ ਦਾ ਬੌਧਿਕ, ਸਦਾਚਾਰਕ, ਸੱਭਿਆਚਾਰਕ, ਆਰਥਿਕ, ਸਮਾਜਿਕ ਅਤੇ ਰਾਜਨੀਤਿਕ ਵਿਕਾਸ ਉਸ ਦੀ ਵਿੱਦਿਅਕ ਪ੍ਰਣਾਲੀ 'ਤੇ ਨਿਰਭਰ ਕਰਦਾ ਹੈ। ਡੰਡੀ। ਜੇਕਰ ਵਿੱਦਿਅਕ ਖੇਤਰ ਵਿੱਚ ਉੱਨਤੀ ਦੀ ਗਤੀ ਤੇਜ਼ ਹੈ ਤਾਂ ਦੇਸ਼ ਓਨੀ ਹੀ ਤੇਜ਼ੀ ਨਾਲ ਉੱਨਤੀ ਕਰੇਗਾ। ਡੰਡੀ। ਜੇਕਰ ਵਿੱਦਿਅਕ ਉੱਨਤੀ ਦੀ ਗਤੀ ਧੀਮੀ ਹੈ ਤਾਂ ਦੇਸ਼ ਦੇ ਵਿਕਾਸ ਦੀ ਗਤੀ ਵੀ ਧੀਮੀ ਚਾਲ ਵਾਲੀ ਹੋ ਜਾਵੇਗੀ। ਡੰਡੀ। ਸਪਸ਼ਟ ਹੈ ਕਿ ਅੱਜ ਸਮਾਜ ਦੇ ਆਰਥਿਕ ਵਿਕਾਸ ਲਈ ਸਿੱਖਿਆ ਮੁੱਢਲੀ ਸ਼ਰਤ ਹੈ। ਡੰਡੀ। ਜੇਕਰ ਸਿੱਖਿਆ ਦੇ ਖੇਤਰ ਵੱਲ ਸਹੀ ਢੰਗ ਨਾਲ ਧਿਆਨ ਨਾ ਦਿੱਤਾ ਗਿਆ ਤਾਂ ਇਹ ਪਸੜੇਵਾਂ ਆਉਣ ਵਾਲੇ ਸਮੇਂ ਵਿੱਚ ਪੰਜਾਬ ਦੇ ਆਰਥਿਕ ਵਿਕਾਸ ਉੱਪਰ ਲਾਜ਼ਮੀ ਤੌਰ 'ਤੇ ਅਸਰ ਅੰਦਾਜ਼ ਹੋਵੇਗਾ। ਡੰਡੀ। ਪੰਜਾਬ ਦੇ ਸਿੱਖਿਆ ਮੰਤਰੀ ਵੱਲੋਂ ਪੰਜਾਬ ਵਿਧਾਨ ਸਭਾ ਵਿੱਚ ਇਹ ਸਵੀਕਾਰ ਕੀਤਾ ਗਿਆ ਹੈ ਕਿ ਪੰਜਾਬ ਵਿੱਚ ਸੈਂਕੜੇ ਸਕੂਲ ਅਧਿਆਪਕਾਂ ਖੁਣੋਂ ਹਨ, ਜਿਸ ਦੇ ਸਿੱਟੇ ਵਜੋਂ ਖਾਸ ਤੌਰ 'ਤੇ ਪੇਂਡੂ ਵਿੱਦਿਅਕ ਪ੍ਰਬੰਧ ਅਸਤ ਵਿਅਸਤ ਹੋ ਕੇ ਰਹਿ ਗਿਆ ਹੈ। ਡੰਡੀ। ਆਰਥਿਕ ਵਿਕਾਸ ਹੁਣ ਗਿਆਨ ਆਧਾਰਿਤ ਹੋ ਗਿਆ ਹੈ। ਡੰਡੀ। ਇਸ ਲਈ ਘੱਟ ਪੜ੍ਹੇ ਲਿਖੇ ਸਮਾਜਾਂ ਨੇ ਲਾਜ਼ਮੀ ਤੌਰ 'ਤੇ ਆਰਥਿਕ ਤੌਰ 'ਤੇ ਘੱਟ ਵਿਕਸਿਤ ਰਹਿ ਜਾਣਾ ਹੈ। ਡੰਡੀ। ਅਸੀਂ ਇੱਕੀਵੀਂ ਸਦੀ ਦੀਆਂ ਗੱਲਾਂ ਕਰਦੇ ਹਾਂ। ਡੰਡੀ। ਜੇਕਰ ਪੰਜਾਬ ਦੇ ਲੋਕਾਂ ਨੇ ਆਪਣੇ ਆਪ ਨੂੰ ਇੱਕੀਵੀਂ ਸਦੀ ਦੇ ਹਾਣ ਦਾ ਕਰਨਾ ਹੈ ਤਾਂ ਉਹਨਾਂ ਨੂੰ ਵਿੱਦਿਅਕ ਵਿਗਿਆਨਿਕ ਅਤੇ ਤਕਨੀਕੀ ਗਿਆਨ ਪ੍ਰਾਪਤ ਕਰਕੇ ਗਿਆਨ ਦੀ ਪੈਦਾਵਾਰ ਵਾਲੇ ਕਿੱਤਿਆਂ ਨੂੰ ਪ੍ਰਮੁੱਖਤਾ ਪ੍ਰਦਾਨ ਕਰਨੀ ਪਵੇਗੀ। ਡੰਡੀ। ਗਿਆਨਾਤਮਿਕ ਕਿੱਤਿਆਂ ਨਾਲ ਸੰਬੰਧਿਤ ਕਾਮੇ ਪੈਦਾ ਕਰਨ ਲਈ ਸਕੂਲ, ਕਾਲਜ, ਵਿਗਿਆਨਿਕ ਤੇ ਤਕਨੀਕੀ ਸੰਸਥਾਵਾਂ ਅਤੇ ਯੂਨੀਵਰਸਿਟੀਆਂ ਵਿੱਚ ਸੁਧਾਰ ਸਾਡਾ ਪ੍ਰਮੁੱਖ ਨਿਸ਼ਾਨਾ ਹੋਣਾ ਚਾਹੀਦਾ ਹੈ, ਕਿਉਂਕਿ ਇਹ ਹੀ ਇੱਕੀਵੀਂ ਸਦੀ ਦੀਆਂ ਅਸਲ ਫੈਕਟਰੀਆਂ ਹਨ, ਜਿਨ੍ਹਾਂ ਨੇ ਆਧੁਨਿਕ ਸਨਅਤੀਕਰਨ ਲਈ ਦਿਸ਼ਾ ਪ੍ਰਦਾਨ ਕਰਨੀ ਹੈ। ਡੰਡੀ। ਸਰਬਪੱਖੀ ਦ੍ਰਿਸ਼ਟੀ ਤੋਂ ਪੰਜਾਬ ਦੀ ਆਰਥਿਕ ਨੀਤੀ ਅਜਿਹੀ ਹੋਣੀ ਚਾਹੀਦੀ ਹੈ, ਜਿਸ ਅਧੀਨ ਪਿੰਡ-ਪਿੰਡ ਵਿੱਚ ਖੇਤੀ ਆਧਾਰਿਤ ਸਨਅਤ ਮੌਜੂਦ ਹੋਵੇ। ਡੰਡੀ। ਸਾਡੇ ਰਹਿਨੁਮਾਵਾਂ ਨੂੰ ਕੇਵਲ ਖੇਤੀ ਆਰਥਿਕਤਾ ਨੂੰ ਹੀ ਤਰਜੀਹ ਦੇਣ ਤੋਂ ਨਿਰਸੰਦੇਹ ਬਚਣ ਦੀ ਲੋੜ ਹੈ। ਡੰਡੀ।